ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਆਏ ਬਿਹਾਰੀ ਭਈਏ ਅਤੇ ਹੋਰ ਪ੍ਰਦੇਸ਼ਾਂ ਦੇ ਪ੍ਰਵਾਸੀ ਮਜ਼ਦੂਰਾਂ ਦੇ ਹੌਸਲੇ ਹੁਣ ਪੰਜਾਬ ਦੇ ਵਿੱਚ ਕਿਸ ਕਦਰ ਵੱਧ ਚੁੱਕੇ ਨੇ, ਇਹ ਗੱਲ ਹੁਣ ਕਿਸੇ ਤੋਂ ਲੁਕੀ ਨਹੀਂ ਹੈ। ਪਹਿਲਾਂ ਪੰਜਾਬੀਆਂ ਦੀ ਜ਼ਿੰਦਗੀ ਤੇ ਜਾਨ ਤੇ ਇਹਨਾਂ ਵੱਲੋਂ ਵਾਰ ਕੀਤੇ ਗਏ, ਫਿਰ ਪੰਜਾਬੀਆਂ ਦੀ ਪੱਗ ਨੂੰ ਹੱਥ ਪਾਇਆ ਗਿਆ ਤੇ ਹੁਣ ਤਾਂ ਇੱਜ਼ਤਾਂ ਤੱਕ ਨੂੰ ਹੱਥ ਪਾ ਲਿਆ ਗਿਆ ਹੈ। ਜਿੱਥੇ ਕਿ ਮੋਹਾਲੀ ਦੇ ਨਜ਼ਦੀਕ ਪਿੰਡ ਦੇ ਨੌ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ, ਉੱਥੇ ਹੀ ਇਸ ਮਾਮਲੇ ਦੇ ਵਿੱਚ ਇੱਕ ਧਰਨਾ, ਇੱਕ ਮੋਰਚਾ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਲੱਗਿਆ ਹੋਇਆ, ਜਿੱਥੇ ਏਅਰਪੋਰਟ ਨੂੰ ਜਾਂਦੀ ਹੋਈ ਰੋਡ ਪੰਜਾਬੀਆਂ ਵੱਲੋਂ ਜਾਮ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਇਸ ਧਰਨੇ ਦੇ ਵਿੱਚ ਪਹੁੰਚੀ ਇੱਕ ਭੈਣ ਨੇ ਵੀ ਖੁਲਾਸਾ ਕੀਤਾ ਸੀ ਕਿਸ ਤਰ੍ਹਾਂ ਇੱਕ ਗੁਰੂ ਘਰ ਦੇ ਵਿੱਚ ਚੱਲ ਰਹੇ ਲੰਗਰ ਦੇ ਵਿੱਚ ਉਸ ਦੇ ਨਾਲ ਜਦੋਂ ਉਹ ਕਤਾਰ ਦੇ ਵਿੱਚ ਲੱਗੀ ਹੋਈ ਸੀ, ਕਿਸ ਤਰ੍ਹਾਂ ਕੁਝ ਬਿਹਾਰੀ ਭਈਆਂ ਵੱਲੋਂ ਛੇੜਖਾਨੀ ਕੀਤੀ ਗਈ ਅਤੇ ਜਦੋਂ ਉਸਨੇ ਵਿਰੋਧ ਕੀਤਾ ਤਾਂ ਅੱਗੇ ਉਹ ਦੰਦ ਕੱਢਣ ਲੱਗਿਆ ਤੇ ਕਿਸੇ ਪੰਜਾਬੀ ਦੀ ਹਿੰਮਤ ਨਹੀਂ ਪਈ ਕਿ ਉਹਨਾਂ ਭਈਆਂ ਨੂੰ ਰੋਕ ਸਕੇ। ਤੇ ਉੱਥੇ ਹੀ ਇਸ ਤਰ੍ਹਾਂ ਦੀਆਂ ਹੋਰ ਵੀ ਘਟਨਾਵਾਂ ਹੋ ਰਹੀਆਂ ਨੇ ਤੇ ਇਸ ਮੌਕੇ ਲੱਖਾ ਸਿਧਾਣਾ ਵੀ ਪਹੁੰਚੇ ਇਸ ਮੋਰਚੇ ਦੇ ਵਿੱਚ, ਇਸ ਧਰਨੇ ਦੇ ਵਿੱਚ, ਤੇ ਉਹਨਾਂ ਨੇ ਤਾਂ ਅਜਿਹੇ ਖੁਲਾਸੇ ਕਰ ਦਿੱਤੇ ਜਿਹੜੇ ਤੁਹਾਡੇ ਲੂੰ ਕੰਡੇ ਖੜੇ ਕਰ ਦੇਣਗੇ। ਸੋ ਦੇਖੋ ਪੂਰੀ ਵੀਡੀਓ। ਤੁਹਾਨੂੰ ਕੀ ਲੱਗਦਾ ਇਸ ਮਾਮਲੇ ਦੇ ਵਿੱਚ ਕੌਣ ਦੋਸ਼ੀ ਹੈ? ਜ਼ਰੂਰ ਕਮੈਂਟ ਕਰਨਾ, ਕਿਉਂਕਿ ਜਿਹੜੇ ਬੁੱਧੀਮਾਨ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਪ੍ਰਦੇਸ਼ ਉਹਨਾਂ ਦੇ ਮੂਲ ਨਿਵਾਸੀਆਂ ਦਾ, ਉੱਥੇ ਉਹਨਾਂ ਨੂੰ ਰਹਿਣਾ ਚਾਹੀਦਾ ਹੈ। ਬੇਸ਼ੱਕ ਪ੍ਰਦੇਸ਼ ਹੋਵੇ, ਉੱਥੋਂ ਵੀ ਪੰਜਾਬੀਆਂ ਨੂੰ ਆਪਣੇ ਦੇਸ਼ ਦੇ, ਆਪਣੇ ਪ੍ਰਦੇਸ਼ ਦੇ ਵਿੱਚ ਹੀ ਆਉਣਾ ਚਾਹੀਦਾ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ।
ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਘਟਨਾ ਹੈ ਕਿ ਨੌਜਵਾਨਾਂ ਦੀ ਦਰਿੰਦਗੀ ਦੇ ਨਾਲ, ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੱਲ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਹੈ। ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਕਈ ਘੰਟੇ ਲੰਘੇ, ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਹੈ, ਸੜਕ ਤੇ ਪਈ ਹੈ, ਪਰਿਵਾਰ ਬੈਠਾ, ਆਲੇ ਦੁਆਲੇ ਤੋਂ ਸੰਗਤ ਆਈ ਆ। ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ, ਬੰਦਾ ਫੜ ਲਿਆ ਜੀ, ਬੰਦੇ ਫੜ ਲਾਂਗੇ ਜੀ। ਇੱਥੇ ਜੇ ਕਿਤੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ, ਪਰਨੀਤ ਕੌਰ ਦੇ ਕੋਈ ਪੈਸੇ ਕਢਾ ਲਏ ਸੀ ਕਿਸੇ ਬੰਦੇ ਨੇ, ਤੇ 24 ਘੰਟਿਆਂ ਦੇ ਵਿੱਚ ਜਾ ਕੇ ਉਹ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਏ ਸੀ ਪੁਲਿਸ। ਇੱਥੇ ਕੋਈ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ, ਕੋਈ ਵੀਡੀਓ ਸਾਂਝੀ ਕਰਦੇ, ਤੜਕੇ ਸੀ ਸਟਾਫ ਘਰੇ ਖੜਾ ਹੁੰਦਾ।
ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ, ਟਿੱਪਣੀ ਕੀਤੀ ਆ, ਚੱਲ ਸਾਡੇ ਨਾਲ। ਤੇ ਇੱਥੇ ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਗੱਲ ਨਹੀਂ ਜੀ, ਫੜ ਲਾਂਗੇ ਜੀ, ਭਾਲ ਲਾਂਗੇ ਜੀ। ਪਹਿਲੀ ਗੱਲ ਤਾਂ ਕਿੱਥੋਂ ਥਿਆਉਣਗੇ ਬਈ? ਆ ਹੁਣੀ ਮੈਂ ਪਰਿਵਾਰ ਨਾਲ ਬੈਠਾ ਦੁੱਖ ਸਾਂਝਾ ਕਰਦਾ ਸੀਗਾ, ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ। ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਂ ਕਰਾਉਣ ਗਿਆ ਸੀ ਦੂਜਿਆਂ ਦੀਆਂ। ਜੇ ਟਿਕਟਾਂ ਨਹੀਂ ਵੀ ਕਰਾਈਆਂ ਜਾਂ ਕਰਾ ਲਈਆਂ ਜਾਂ ਭੱਜ ਗਏ, ਉਹ ਯੂਪੀ ਦੇ ਆ, ਉਹ ਬਿਹਾਰ ਦੇ ਆ, ਉਹ ਬੰਗਾਲ ਦੇ ਆ, ਉਹ mp ਦੇ, ਕਿੱਥੋਂ ਦੇ ਪਤਾ ਲੱਗੂਗਾ? ਲੁਧਿਆਣੇ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ, ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ। ਉਹਨਾਂ ਦੇ Aadhaar card, ration card, voter card ਬਣੇ ਹੋਏ ਕੁੰਬੜਾ ਪਿੰਡ ਦੇ, ਪਿੱਛਾ ਪਤਾ ਨਹੀਂ ਕਿੱਥੋਂ ਦਾ, ਨਾ ਉਹ ਸਹੀ ਦੱਸਦੇ ਆ ਨਾ ਲਿਖਾਉਂਦੇ ਆ। ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ, ਕੋਈ ਜੁਰਮ ਕਰਕੇ ਆਉਂਦੇ ਆ, ਕੋਈ ਕਤਲ ਕਰਕੇ ਆਉਂਦੇ ਆ, ਪੰਜਾਬ 'ਚ ਵੜ ਜਾਂਦੇ ਆ। ਅੱਜ ਮੈਂ ਦੁਰੱਦੀ ਪਿੰਡ ਦੀ ਘਟਨਾ, ਨਾਭੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਂ ਦਾ, ਉਹਨੇ ਭਾਈ ਸਾਹਿਬ ਬੈਠੇ ਆ, 20 ਸਾਲ ਤੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ, ਝੰਡਿਆਂ ਦੀ ਸੇਵਾ ਕਰ ਰਿਹਾ, ਗੂੰਗਾ ਤੇ ਬੋਲਾ ਸੀ, ਨਾ ਸੁਣਦਾ ਸੀ ਨਾ ਬੋਲਦਾ ਸੀ। ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੋਟਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ, ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰ ਕੇ ਟੱਪ ਕੇ ਬੰਦੇ ਇੱਥੇ ਆ ਗਏ ਜੀ। ਇੱਕ ਫੜਿਆ, ਬਾਕੀ ਪਤਾ ਨਹੀਂ। ਉਹ ਵੀ ਦੱਸਿਆ ਜਾ ਰਿਹਾ ਵੀ ਯੂਪੀ ਦੇ ਬੰਦੇ ਸੀ, ਪਿੱਛੋਂ ਹਰਿਆਣੇ ਦੇ ਵਿੱਚੋਂ ਕੋਈ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ। ਹੁਣ ਸਵਾਲ ਇਹ ਪੈਦਾ ਹੁੰਦਾ, ਕਸੂਰ ਕਿਹਦਾ? ਇੰਨੇ ਬੰਦੇ ਬੈਠੋ, ਕਸੂਰ ਕਿਹਦਾ? ਤੁਸੀਂ ਜਿਹੜੇ ਆ ਪੁਆਧ ਵਾਲੇ ਬੈਠੇ ਹੋ ਨਾ, ਇਹ ਜਿਹੜੇ ਤੁਸੀਂ ਆਪਣੇ ਘਰਾਂ 'ਚ ਕਮਰੇ ਦਿੱਤੇ ਆ, ਆ ਜਗਤਪੁਰੇ ਦੀ ਘਟਨਾ, 900 ਵੋਟ ਪਿੰਡ ਦੀ ਰਹਿ ਗਈ, 6500 ਵੋਟ ਪ੍ਰਵਾਸੀਆਂ ਦੀ ਬਣ ਗਈ, ਰੌਲਾ ਪੈ ਗਿਆ। ਬਾਬਾ ਬਖਸ਼ੀਸ਼ ਜੀ ਬੈਠੇ ਆ, ਬਾਈ ਅਜੇਪਾਲ ਬੈਠਾ, ਅਮਤੋਜ ਬੈਠੇ ਆ, ਅਸੀਂ ਚਲੇ ਗਏ ਉੱਥੇ। ਚਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ, ਗੱਲ ਪ੍ਰਸ਼ਾਸਨ ਦੇ ਧਿਆਨ 'ਚ ਗਈ, ਚੋਣ ਕਮਿਸ਼ਨਰ ਕੋਲੇ ਗਈ, ਹਾਈ ਕੋਰਟ ਗੱਲ ਗਈ। ਇੱਕ ਵਾਰੀ ਮਸਲਾ ਸਰਪੰਚੀ ਦਾ ਤਾਂ ਟਲ ਗਿਆ, ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਹੈਰਾਨੀ ਦੀ ਗੱਲ ਹੋਰ ਸੁਣੋ, ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ, 6500 ਵੋਟ ਉਹਨਾਂ ਦੀ ਆ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਕਿਸੇ ਹੱਟੀ ਭੱਠੀ ਨਹੀਂ ਜਾ ਸਕਦੀਆਂ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ, ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਨ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ, ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਿਰਾਏ ਤੇ।
ਉਹਨਾਂ 'ਚ ਇੱਕ ਮੁੰਡਾ, ਮੈਂ ਨਾਂ ਤਾਂ ਚਲੋ ਨਹੀਂ ਲੈਣਾ ਚਾਹੁੰਦਾ, ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ। ਮੈਂ ਕਿਹਾ, ਮੈਨੂੰ ਕਹਿੰਦਾ ਬਾਈ ਮੇਰੇ ਕੋਲ 2.5 ਕਿੱਲੇ ਪੈਲੀ ਆ, ਕੀ ਕਰਾਂ? ਤਾਂ ਮੈਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦੇਤਾ ਵੀ ਤੁਸੀਂ ਇੱਥੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ। ਮੈਂ ਕਿਹਾ ਜਿਹਦੇ ਕੋਲ ਹੈ ਨਹੀਂ ਉਹ ਕਿਵੇਂ ਗੁਜ਼ਾਰਾ ਕਰਦੇ ਆ? ਜਿਹੜੇ ਦਿਹਾੜੀਦਾਰ ਮਜ਼ਦੂਰ ਨੇ, ਇਹ ਹੁਣ ਜਿਹੜੇ ਪਰਿਵਾਰਾਂ ਦੇ ਬੱਚੇ ਮਰੇ ਆ, ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਨੇ ਵਿਚਾਰੇ, ਇਹ ਵੀ ਤਾਂ ਗੁਜ਼ਾਰਾ ਕਰ ਰਹੇ ਨੇ ਪੰਜਾਬ 'ਚ। ਤੇਰੇ ਕੋਲ 2.5 ਕਿੱਲੇ ਆ, ਤੂੰ ਕਿੱਲਾ ਦੇਤਾ। ਮੈਂ ਕਿਹਾ ਮੈਨੂੰ ਐਂ ਦੱਸ, ਕਿੱਲੇ ਤੇ 500 ਬੰਦਾ ਤੂੰ ਬਿਠਾਤਾ, ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ, ਜੇ ਉਹਨਾਂ ਨੇ ਕੱਲ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ, ਤੇਰੀ ਸੁਣਨੀ ਹੈ ਕਿਸੇ ਨੇ? ਜਿਹਦੀ ਵੋਟ ਆ ਸੁਣਨੀ ਕਿਹਨੇ ਹੈ? ਉਹਨਾਂ ਦੀ ਸੁਣੀ ਜਾਣੀ ਆ ਜਿਹਦੀ ਵੋਟ ਜ਼ਿਆਦੇ ਆ। ਹੁਣ ਉੱਥੇ ਕੁਲਵੰਤ ਆ ਜਿਹੜਾ ਤੁਹਾਡੇ ਇੱਥੋਂ ਵਾਲਾ ਉਹ MLA Kulwant ਵਰਗਿਆਂ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਦਿੱਤੀ, ਉਹਨਾਂ ਨੇ ਵਸਾਏ, ਉਹਨਾਂ ਨੇ ਰਾਸ਼ਨ ਕਾਰਡ, ਵੋਟਰ ਕਾਰਡ ਬਣਾਏ। ਹੁਣ ਆਹ ਪਿੰਡ ਦੇ ਵਿੱਚ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ, ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਾਸ਼ਨ ਕਾਰਡ ਵੀ ਹੈ ਨਹੀਂ, ਕੱਟੇ ਪਏ ਆ, ਤੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਵੀ 5 ਮਿੰਟਾਂ 'ਚ ਬਣ ਜਾਂਦੇ ਆ, ਆਧਾਰ ਕਾਰਡ ਵੀ 5 ਦਿਨਾਂ 'ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ, ਕਸੂਰ ਸਾਡੇ ਲੋਕਾਂ ਦਾ ਆ। ਤੁਹਾਡੇ ਇੱਥੇ ਮੈਂ ਕਈ ਵਾਰੀ ਪਹਿਲਾਂ ਹੀ ਬੋਲਿਆ ਆ, ਮੋਹਾਲੀ 'ਚ, ਜੀਰਕਪੁਰ, ਖਰੜ, ਆਪਣਾ punjabi ਬੰਦਾ ਬਰਾਬਰ ਰੇਹੜੀ ਲਾ ਕੇ ਦਿਖਾਓ, ਖੰਗਣ ਨਹੀਂ ਦਿੰਦੇ ਅਗਲੇ, ਦਾੜੀਆਂ ਫੜਦੇ ਆ, ਪੱਗਾਂ ਨੂੰ ਪੈਂਦੇ ਆ। ਮਲੋਟ ਪਿੰਡ, ਉੱਥੇ ਬੀਬੀ MLA ਆ ਬਲਜੀਤ ਕੌਰ, ਮੰਤਰੀ ਵੀ ਆ ਸਰਕਾਰ ਦੀ, ਉਹਦੇ ਪੀਏ ਨੇ ਮਲੋਟ ਪਿੰਡ 'ਚ ਕੀ ਕੀਤਾ? ਮੁੰਡਾ ਵੈਟਰਨਰੀ ਦਾ ਕੋਰਸ ਕੀਤਾ ਹੋਇਆ, ਵਧੀਆ ਪੜ੍ਹਿਆ ਲਿਖਿਆ ਨੌਜਵਾਨ ਆ, ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ, ਦਾਦਾ ਵੀ ਨੰਬਰਦਾਰ ਸੀ, ਪਿਓ ਵੀ ਨੰਬਰਦਾਰ ਸੀ। ਪਿਓ ਦੀ ਮੌਤ ਹੋ ਗਈ, ਨੰਬਰਦਾਰੀ ਉਹਨੂੰ ਮਿਲਣੀ ਸੀ, ਪੜ੍ਹਿਆ ਲਿਖਿਆ ਸੀ। ਉਸ ਬੀਬੀ ਨੇ, ਉਸ ਮੰਤਰੀ ਨੇ, ਉਹਦੇ ਪੀਏ ਅਰਸ਼ਦੀਪ ਨੇ ਉੱਥੇ ਇੱਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰਦਾਰ ਬਣਾ ਦਿੱਤਾ। ਹੁਣ ਤੁਹਾਡੀਆਂ ਰਜਿਸਟਰੀਆਂ ਹੋਣੀਆਂ ਕੱਲ ਨੂੰ ਜ਼ਮੀਨ ਦੀਆਂ, ਘਰ ਦੀਆਂ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਭਰਾਵੋ, ਪੰਜਾਬ ਨੂੰ ਭੂਗੋਲਿਕ ਤੌਰ ਤੇ ਬਦਲਿਆ ਜਾ ਰਿਹਾ। ਜਿਹਦੀ ਵੋਟ ਵੱਧ ਗਈ, ਸੁਣਵਾਈ ਕਿਹਦੀ ਹੋਣੀ ਆ? ਆ ਰਾਜੇ ਵੜਿੰਗ ਵਰਗੇ, ਲੁਧਿਆਣੇ 'ਚ ਰਾਜੇ ਵੜਿੰਗ ਦਾ ਬਿਆਨ ਕੀ ਸੀ ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਦਿੱਤੀ ਵੀ ਆ, ਜਿਹੜੇ ਤੁਹਾਡੇ ਕੋਲੇ ਪਲਾਟ ਨੇ, ਕੋਈ ਜਗ੍ਹਾ ਹੈ, ਉਹਦੀਆਂ ਰਜਿਸਟਰੀਆਂ ਰਹਿੰਦੀਆਂ, ਸਾਡੀ ਸਰਕਾਰ ਆਉਣ ਦੇ, ਮੈਨੂੰ mp ਬਣਾ ਦਿਓ ਤੇ ਮੈਂ ਤੁਹਾਡੀਆਂ ਰਜਿਸਟਰੀਆਂ ਕਰਾ ਦੂੰਗਾ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਦੀ ਇੰਨੀ ਹੋ ਗਈ ਤੇ ਤੁਹਾਨੂੰ ਵੋਟਾਂ ਕਿਹਨੇ ਪਾਉਣੀਆਂ, ਤੁਹਾਨੂੰ ਲੀਡਰ ਕਿਹਨੇ ਮੰਨਣਾ? ਉਹਦਾ ਆਪਣੇ ਬੰਦੇ ਖੜੇ ਕਰਨਗੇ।
ਹਾਂ ਹਾਂ ਹਾਂ, ਕੁਲਵੰਤ ਕੋਲੇ ਖੜਾ, ਉਹ ਕਹਿ ਰਿਹਾ ਪ੍ਰਵਾਸੀ, ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ, ਸਾਡੀਆਂ ਵੋਟਾਂ ਨਹੀਂ ਸੀ ਬਣ ਰਹੀਆਂ, ਸਾਨੂੰ ਆਧਾਰ ਕਾਰਡ ਵੋਟਰ ਕਾਰਡ ਨਹੀਂ ਬਣ ਰਹੇ। ਤੇ ਇਹ ਕੁਲਵੰਤ ਸਿੰਘ ਨੇ ਮਿਹਰਬਾਨੀ ਹੋਈ, ਸਰਕਾਰ ਦੀ ਮਿਹਰਬਾਨੀ ਹੋਈ, ਆਮ ਆਦਮੀ ਪਾਰਟੀ ਦੀ, ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਏ। ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿਖਦੀਆਂ ਨੇ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ, ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰ ਹਾਂ। ਦੇਖੋ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ, ਸਰਬ ਸਾਂਝੀਵਾਲਤਾ ਦਾ ਸੁਨੇਹਾ, ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ, ਪਰ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ, ਸਾਡੇ ਬੱਚਿਆਂ ਦੇ ਉਹ ਕਤਲ ਕਰਨ ਲੱਗ ਗਏ, ਸਾਡੀਆਂ ਬੀਬੀਆਂ ਨੂੰ, ਸਾਡੀਆਂ ਜਵਾਕੜੀਆਂ ਨੂੰ ਹੱਥ ਪਾਉਣ ਲੱਗ ਗਏ। ਕਈ ਹਿੰਦੂ ਭਰਾ ਕਹਿ ਦਿੰਦੇ ਆ ਕਿ ਲੱਖਿਆ ਤੂੰ ਨਫ਼ਰਤ ਕਰਦਾ ਪ੍ਰਵਾਸੀਆਂ ਨੂੰ, ਇਹ ਕਹਿਣਾ ਮੈਂ ਉਹਨਾਂ ਨੂੰ ਸੁਣਾਉਣਾ ਲੁਧਿਆਣਾ ਹੈ ਚੱਲ ਪੈਣਾ ਕੋਈ ਨਹੀਂ। ਲੁਧਿਆਣੇ ਦੀ ਘਟਨਾ, ਮੇਰਾ ਦੋਸਤ ਆ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਂ ਆ, ਲੁਧਿਆਣੇ ਰਹਿੰਦਾ। ਉਹਨੇ ਮੈਨੂੰ ਗੱਲ ਸੁਣਾਈ, ਕਹਿੰਦਾ ਬਾਈ ਆ ਥੋੜਾ ਚਿਰ ਪਹਿਲਾਂ ਦੀ ਘਟਨਾ ਹੈ, ਕੋਈ ਬੱਚੀ ਛੋਟੀ ਜਿਹੀ 18 ਸਾਲ ਦੀ, 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ, ਮਗਰ ਉਹਦਾ ਦਾਦਾ ਬੈਠਾ ਹੋਣਾ 60 65 ਸਾਲ ਦਾ, 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ। ਡੱਕੇ ਹੋਏ ਦਾਰੂ ਦੇ ਤਿੰਨ ਭਈਏ ਜਾ ਰਹੇ ਆ। ਉਹਨੇ ਕੁੜੀ ਨੇ ਮਾੜਾ ਮੋਟਾ ਹਾਰਨ ਮਾਰਿਆ ਵੀ ਭਾਈ ਪਾਸੇ ਹੋ ਜਾ, ਝੂਲਦੇ ਤੁਰੇ ਜਾਂਦੇ ਸੀ। ਉਹਨੇ ਕੁੜੀ ਨੇ ਨਾ ਹਟੇ, ਹਾਰਨ ਮਾਰਦੇ ਪਾਸੇ ਨਾ ਹੋਏ, ਤੇ ਉਹਨੇ ਕੋਲੇ ਜਾ ਕੇ ਸਕੂਟਰੀ ਕਿਹਾ ਵੀ ਭਈਆ ਮਾੜਾ ਸਾਈਡ ਦਿਓ, ਮੈਂ ਲੰਘਣਾ। ਇੰਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਾਉਂਦਾ ਗਲ 'ਚ ਉਹ ਫੜ ਲਿਆ। ਉਹ ਕੁੜੀ ਨੇ ਵਿਰੋਧ ਕੀਤਾ, ਦੂਜੇ ਨੇ ਬਾਂਹ ਫੜ ਲਈ ਉਹ ਕੁੜੀ ਦੀ। ਤੇ ਵਿਚਾਰਾ ਜਿਹੜਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲੱਗ ਗਿਆ, ਦੂਰ ਹੋ ਕੇ ਖੜ ਗਿਆ। ਹੁਣ ਬਜ਼ੁਰਗ ਬੰਦਾ, ਤਿੰਨ ਬੰਦੇ ਦਾਰੂ ਨਾਲ ਡੱਕੇ ਹੋਏ ਆ, ਉਹਦਾ ਮੁਕਾਬਲਾ ਕਿਵੇਂ ਕਰਦਾ? ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ, ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ। ਅਸੀਂ ਜਦੋਂ ਗਏ ਨੇੜੇ, ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ, ਉਹ ਬੱਚੀ ਨੂੰ ਤੇ ਉਸ ਬਜ਼ੁਰਗ ਨੂੰ ਉਹਦੇ ਘਰੇ ਛੱਡ ਕੇ ਆਏ। ਹਰ ਮਸਲੇ ਨੂੰ ਇਹ ਤੁਸੀਂ ਜਾਤ, ਤੁਸੀਂ ਧਰਮ ਨਾਲ ਨਾ ਜੋੜਿਆ ਕਰੋ ਵੀ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ, ਇਹ ਸਮੁੱਚੇ ਪੰਜਾਬੀਆਂ ਦਾ ਮਸਲਾ, ਇਹ ਕਿਸਾਨ ਦਾ ਮਸਲਾ, ਮਜ਼ਦੂਰ ਦਾ ਮਸਲਾ, ਕੋਈ ਜਨਰਲ ਨਹੀਂ, ਕੋਈ ਐਸਸੀ ਨਹੀਂ, ਸਭ ਦਾ ਸਾਂਝਾ ਮਸਲਾ। ਅਸੀਂ ਇਹਨੂੰ ਵੰਡ ਰਹੇ ਹਾਂ ਜਾਣਬੁੱਝ ਕੇ, ਜੋ ਇੱਥੇ ਬਖੇੜੇ ਖੜੇ ਕੀਤੇ ਜਾ ਰਹੇ ਆ, ਸਾਨੂੰ ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਖੜਾ ਕੀਤਾ ਜਾ ਰਿਹਾ। ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ।
ਜੇ ਅਸੀਂ ਚਾਹੁੰਦੇ ਆ ਕਿ ਸਾਡੇ ਜਵਾਕ, ਸਾਡੀਆਂ ਬੱਚੀਆਂ ਬਚੀਆਂ ਰਹਿਣ, ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ, ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਢਾਇਆ, ਉਹ 84 ਪੰਜਾਬ ਦੇ ਵਿੱਚ ਨਾ ਬਣੀ ਬਣੀ ਪਈ ਆ ਯਾਰ। ਆ ਭੁੱਬ ਨਿਕਲਦੀ ਆ, ਕਿੱਡਾ ਸੋਹਣਾ ਸੁਨੱਖਾ ਜਵਾਕ ਆ, 17 ਸਾਲ ਦਾ ਮੁੰਡਾ ਯਾਰ, ਮਿੰਟ ਤੇ ਮਾਰ ਕੇ ਗਲ 'ਚ ਛੁਰਾ ਤੇ ਮਾਰ ਕੇ ਉਹ ਤੁਰ ਗਏ ਯਾਰ। ਗੱਲ ਵੀ ਕਿੱਡੀ ਕੁ ਸੀ ਯਾਰ, ਇੰਨੀ ਗੱਲ ਯਾਰ ਵੀ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ, ਸਾਈਕਲ ਵਾਲਾ ਜਵਾਕ ਭਈਏ ਦੇ ਵਿੱਚ ਵੱਜਿਆ, ਪਤਾ ਨਹੀਂ ਭਈਆ ਡੱਕਿਆ ਬਾਈ ਦਾਰੂ ਦਾ ਉਹਦੇ ਵਿੱਚ ਵੱਜਿਆ। ਇੰਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ, ਜਵਾਕਾਂ ਨੇ ਕਿਹਾ ਵੀ ਯਾਰ ਤੁਸੀਂ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ। ਇੰਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗ ਗਿਆ ਜਵਾਕ ਨੂੰ। ਉਹਨਾਂ ਦੋਨਾਂ ਨੌਜਵਾਨਾਂ ਨੇ ਆ ਕੇ ਰੋਕਿਆ, ਕਹਿੰਦਾ ਖੜੋ ਫਿਰ 10 ਮਿੰਟ ਇੱਥੇ ਮੈਂ ਆਇਆ। ਇੰਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਭਣਾ ਪਿੰਡ ਦੇ ਵਿੱਚੋਂ, ਉਹ ਛੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋ ਨੂੰ ਮਾਰ ਕੇ ਤੁਰ ਜਾਂਦੇ ਆ। ਤੇ ਸਾਡੇ ਹਲੇ ਵੀ ਜੂੰ ਨਹੀਂ ਸਰਕਦੀ, ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਅਤ ਹੈ। ਹਰ ਬੰਦੇ, ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ, ਮੈਂ ਤਾਂ ਘਰੇ ਕੁੰਡਾ ਲਾ ਕੇ ਬਚ ਜਾਊਂਗਾ। ਕਿਵੇਂ ਬਚ ਜਾਓਗੇ? ਤੁਹਾਡੀਆਂ ਧੀਆਂ ਨੇ, ਤੁਹਾਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ, ਬਾਜ਼ਾਰਾਂ 'ਚ ਨਹੀਂ ਆਉਣਾ, ਸੜਕਾਂ ਤੇ ਨਹੀਂ ਆਉਣਾ। ਦੱਸੋ ਕਿੱਥੇ ਸੁਰੱਖਿਆ ਨੂੰ ਤੁਸੀਂ? ਪਰ ਭਰਾਵੋ, ਮੈਂ ਲੈ ਦੇ ਕੇ ਕੋਈ ਗੱਲ ਮੰਨਦਾ, ਕਸੂਰ ਸਾਡੇ ਲੋਕਾਂ ਦਾ, ਅਸੀਂ ਕਸੂਰਵਾਰ ਆ। 21 ਦੀ ਗੱਲ ਹੈ, ਬਠਿੰਡੇ ਰਿਫਾਈਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਇਹਨਾਂ ਨੇ। ਐਸਐਸਪੀ ਲੱਗਾ ਹੁੰਦੇ ਅਜੇ ਮਲੂਜਾ, ਰੌਲਾ ਪਿਆ। ਮੈਂ ਵੀ ਪੁੱਛਿਆ, ਮੈਂ ਕਿਹਾ ਜੀ ਕੀ ਗੱਲ ਹੋਈ, ਬੰਦੇ ਕੋਈ ਫੜੇ ਗਏ? ਉਹ ਕਹਿੰਦਾ ਲੱਖਿਆ ਬੰਦੇ ਹੀ ਅੰਦਰ 20,000 ਫਿਰਦਾ, ਕਿਹਨੂੰ ਫੜ ਲਓਗੇ? ਤੇ ਹੁਣ ਇਹ ਬੰਦੇ ਇੱਥੇ ਆ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ? ਜਿਹੜੇ ਦਲੱਦੀ ਪਿੰਡ ਦੀ ਘਟਨਾ ਹੋਈ ਆ, ਉੱਥੇ ਬੰਦਾ ਇੱਥੇ ਆ ਜਾਊਗਾ? ਆ ਰਤੀਏ ਪਿੰਡ ਦੀ ਕੱਲ ਦੀ ਘਟਨਾ ਆ, ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ, ਉਹ ਕਦੇ ਪੱਖੇ ਪੁੱਖੇ 'ਚ ਪਹਿਲਾਂ ਭਈਆ ਆ ਗਿਆ। ਇੰਨੀ ਗੱਲ ਨੂੰ ਲੈ ਕੇ, ਉਹਦਾ ਕਸੂਰ ਨਹੀਂ, ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ, ਉਹ ਗੁੱਸੇ 'ਚ ਆਇਆ ਨੇ, ਮਗਰ ਉਹ ਫੜ ਲਿਆ, ਮਰਨ ਵਰਗਾ ਕਰਤਾ ਕੁੱਟ ਕੇ, ਮਸਾਂ ਲੋਕਾਂ ਨੇ ਮਿੰਨਤਾਂ ਮੁੰਨਤਾਂ ਕਰਕੇ ਛੁਡਾ ਕੇ ਲਿਆਂਦਾ। ਸਾਡੇ ਲੋਕ ਤਮਾਸ਼ਬੀਨ ਹੋ ਗਏ, ਤਮਾਸ਼ਾ ਦੇਖਦੇ ਆ, ਹਲੇ ਉਡੀਕਦੇ ਆ ਵੀ ਜਿਹੜੀ ਅੱਗ ਫੈਲ ਰਹੀ ਆ ਕਦੋਂ ਸਾਡੇ ਘਰਾਂ ਤੱਕ ਆਊਗੀ। ਆਉਣੀ ਆ ਬਾਈ, ਸੰਭਲ ਜੋ, ਸਮਝੋ। ਅਸੀਂ ਬੜੇ ਲੰਮੇ ਸਮੇਂ ਤੋਂ ਆਵਾਜ਼ ਉਠਾ ਰਹੇ ਹਾਂ ਕਿ ਪੰਜਾਬ ਦੇ ਵਿੱਚ, ਜਿਵੇਂ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ, ਰਾਜਸਥਾਨ 'ਚ, ਨਾਗਾਲੈਂਡ 'ਚ, ਹੋਰਨਾਂ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ। ਉਹਨਾਂ ਸੂਬਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਹੈ ਆਪਣੀਆਂ ਨੌਕਰੀਆਂ ਲਈ, ਆਪਣੀ ਜ਼ਮੀਨ ਦੀ ਰੱਖਿਆ ਲਈ। ਪੰਜਾਬ 'ਚ ਕਿਉਂ ਨਹੀਂ? ਪੰਜਾਬ 'ਚ ਵੀ ਹੋਣਾ ਚਾਹੀਦਾ। ਸਾਡੇ ਜਿਹੜਾ ਮਰਜ਼ੀ ਦਿੱਲੀ ਦੱਖਣ ਦਾ ਚੱਲਿਆ ਹੋਇਆ ਬੰਦਾ ਸਾਡਾ ਰੁਜ਼ਗਾਰ ਵੀ ਖੋਹ ਰਿਹਾ ਗਰੀਬਾਂ ਦਾ, ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋਹ ਰਹੇ ਨੇ, ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ।
ਸੁਖਪਾਲ ਸਿੰਘ ਖਹਿਰਾ ਨੇ ਮੁੱਦਾ ਚੱਕਿਆ ਵਿਧਾਨ ਸਭਾ ਦੇ ਵਿੱਚ, ਮਤਾ ਲੈ ਕੇ ਆਂਦਾ ਵੀ ਆਹ ਮਤੇ ਤੇ ਬਹਿਸ ਹੋਣੀ ਚਾਹੀਦੀ ਹੈ। ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰਾਖਵੀਆਂ ਹੋਣ, ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕੇ, ਇਹ ਕਾਨੂੰਨ ਬਣਨਾ ਚਾਹੀਦਾ। ਉਹ ਚੱਕ ਕੇ ਰੱਦੀ ਟੋਕਰੀ 'ਚ ਮਾਰਿਆ, ਸੁਣੇ ਨਹੀਂ ਕਿਸੇ ਸਰਕਾਰ ਨੇ। ਹੁਣ ਇਹਨੂੰ ਮੁੱਦਾ ਬਣਾਓ ਭਰਾਵੋ, ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ। ਜੇ ਚਾਹੁੰਦੇ ਆ ਕਿ ਸਾਡੇ ਜਵਾਕ ਤੇ ਅਸੀਂ ਸੁਰੱਖਿਅਤ ਰਹੀਏ। ਅਸੀਂ ਫਿਰ ਕਹਿ ਦਿੰਦੇ ਆ, ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ, ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ, ਤੁਹਾਡੀ ਪਛਾਣ ਹੀ ਮੁੱਕ ਜਾਣੀ ਹੈ। ਤੁਹਾਡੀ ਬੋਲੀ ਤਾਂ ਮਾਰਤੀ, ਤੁਹਾਡੀ ਪੁਆਧ ਵਾਲੀ ਬੋਲੀ ਕਿੱਥੇ ਗਈ? ਖਤਮ ਹੋ ਗਈ ਨਾ। ਤੁਸੀਂ ਪੁਆਧੀ ਲੋਕ ਹੋ, ਲੱਗਦਾ ਤੁਸੀਂ ਇੱਥੇ ਪੰਜਾਬ 'ਚ ਰਹਿੰਦੇ ਹੋ। ਚਾਰ ਚੁਫੇਰੇ ਦਫ਼ਤਰਾਂ 'ਚ, ਸਕੂਲਾਂ 'ਚ, ਬੋਰਡਾਂ ਤੇ ਚਾਰ ਚੁਫੇਰੇ ਤੁਹਾਡੀ ਬੋਲੀ ਨੂੰ ਮਾਰਿਆ ਜਾ ਰਿਹਾ। ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ। ਹਰ ਬੰਦਾ ਸੋਚਦਾ ਮੈਂ ਕੀ ਲੈਣਾ, ਫਲਾਨਾ ਬੰਦਾ ਲੜਾਈ ਲੜੂਗਾ, ਆਪਾਂ ਕੀ ਲੈਣਾ। ਜਵਾਨੀ ਤੁਹਾਡੀ ਚਿੱਟਿਆਂ ਨਾਲ ਮਾਰਤੀ। ਜਿਹੜੇ ਬਚ ਗਏ ਚਿੱਟਿਆਂ ਤੋਂ, ਉਹ ਕਾਲੇ ਪਾਣੀ ਪਾ ਕੇ, ਕੈਮੀਕਲ ਪਾ ਕੇ, ਜ਼ਹਿਰਾਂ ਪਾ ਕੇ ਦਰਿਆਵਾਂ 'ਚ, ਧਰਤੀ ਹੇਠਾਂ ਉਸ ਨੂੰ ਖਤਮ ਕਰੀ ਜਾਂਦੇ ਆ। ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ, ਉਹ ਸਾਰਾ ਕਾਲਾ ਪੀਲੀਆ ਤੇ ਕੈਂਸਰ ਨਾਲ ਮਰ ਚੱਲੇ। ਆ ਜਿੰਨਾ ਜ਼ਹਿਰ ਬੁੱਢੇ ਦਰਿਆ ਦੇ ਵਿੱਚ ਸਤਲੁਜ ਪਾਇਆ ਜਾ ਰਿਹਾ, ਉੱਥੇ ਕੋਈ ਉੱਠ ਕੇ ਬੋਲਣ ਨੂੰ ਤਿਆਰ ਨਹੀਂ, ਉੱਥੇ ਕੋਈ ਲੜਨ ਨੂੰ ਤਿਆਰ ਨਹੀਂ। ਆ 3 ਦਸੰਬਰ ਨੂੰ ਅਸੀਂ ਬੁੱਢੇ ਦਰਿਆ ਨੂੰ, ਉਹਨਾਂ ਜ਼ਹਿਰਾਂ ਨੂੰ ਬੰਨ੍ਹ ਮਾਰਨ ਦਾ ਦਿਨ ਰੱਖਿਆ। ਦੇਖਦੇ ਹਾਂ ਕਿੰਨਾ ਕੁ ਪੰਜਾਬ ਉੱਠ ਕੇ ਆਉਂਦਾ। ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ। ਆ ਫਿਰੋਜ਼ਪੁਰ, ਮੋਗੇ, ਮੁਕਤਸਰ, ਫਰੀਦਕੋਟ, ਅਬੋਹਰ, ਫਾਜ਼ਿਲਕਾ ਦੇ ਪਿੰਡ, ਉਹ ਲੋਕ ਵੀ ਉੱਠ ਕੇ ਤੁਰਨ ਨੂੰ ਤਿਆਰ ਨਹੀਂ, ਮਰਨ ਨੂੰ ਤਿਆਰ ਨੇ, ਉੱਠ ਕੇ ਲੜਨ ਨੂੰ ਤਿਆਰ ਨਹੀਂ, ਨਾਲ ਤੁਰਨ ਨੂੰ ਤਿਆਰ ਨਹੀਂ। ਆ ਤੁਹਾਡੇ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ, ਸਾਰੇ ਬੋਰ ਕਰਕੇ ਜ਼ਹਿਰ ਥੱਲੇ ਪਾਈ ਜਾਂਦੇ। ਤੁਹਾਡਾ ਸਾਰਾ ਪਾਣੀ ਚੈੱਕ ਕਰਾ ਲਓ, ਸਾਰੇ ਪਾਣੀ ਤੁਹਾਡੇ ਯੂਰੇਨੀਅਮ ਆ ਚੁੱਕਿਆ। ਆ ਸਾਰੇ ਹਸਪਤਾਲ ਭਰੇ ਪਏ ਆ ਤੁਹਾਡੇ, ਜੰਮਦੇ ਜਵਾਕਾਂ ਦੇ ਗੁਰਦੇ ਖਤਮ ਹੋਈ ਜਾਂਦੇ ਆ। ਤੇ ਨੌਕਰੀਆਂ ਤੇ ਕੌਣ ਆ? ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ? ਸਾਡੇ ਬੰਦੇ ਨੂੰ ਰੱਖਦੇ ਆ? ਵੱਧ ਵਾਰ ਰੱਖਣਗੇ ਤਾਂ ਉਹ ਗੇਟ ਖੋਲ੍ਹਣ ਤੇ ਰੱਖਦੇ ਆ। ਜਿਵੇਂ ਸਰਦਾਰ ਕਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਇਕੱਲੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕੱਪੜਾ ਮਾਰਨ ਵਾਲੇ ਰਹਿ ਜਾਓਗੇ। ਉਹ ਹਾਲਾਤ ਅੱਜ ਆਪਣੇ ਹੋਏ ਖੜੇ ਆ। ਸੋ ਭਰਾਵੋ, ਇਹ ਮਸਲਾ ਬਹੁਤ ਗੰਭੀਰ ਹੈ। ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ। ਸਮਝੋ, ਗੱਲ ਇੱਥੇ ਰੁਕਣੀ ਨਹੀਂ। ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ।
ਪਰ ਸਾਡੇ ਜਿੰਨਾ ਚਿਰ ਮੈਨੂੰ ਲੱਗਦਾ ਲੋਕ ਉਡੀਕਦੇ ਆ ਵੀ ਕੋਈ ਗੱਲ ਨਹੀਂ, ਸਾਡੇ ਤੇ ਆ ਕੇ ਪਈ ਉਦੋਂ ਦੇਖਾਂਗੇ। ਸੁਣ, ਮੈਂ ਅਪੀਲ ਕਰਦਾ, ਪਹਿਲਾਂ ਵੀ ਮੈਂ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਹੈ, ਮੈਂ ਸਮੁੱਚੀ ਸੰਗਤ 'ਚ ਵੀ ਇਹ ਗੱਲ ਰੱਖ ਦੇਣੀ ਚਾਹੁੰਦਾ, ਆਗੂ ਸਾਹਿਬਾਨ ਵੀ ਬੈਠੇ ਆ, ਦਲ ਪੰਥ ਵੀ ਬੈਠਾ ਹੈ, ਵੀ ਕਈ ਵਾਰੀ ਕੀ ਹੁੰਦਾ, ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਆ ਤੇ ਪਰਿਵਾਰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਉਹਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਵਰਗਲਾ ਲਿਆ ਜਾਂਦਾ, ਡਰਾ ਲਿਆ ਜਾਂਦਾ, ਕਿਸੇ ਲਾਲਚ 'ਚ ਫਸਾ ਲਿਆ ਜਾਂਦਾ। ਮੇਰੇ ਨਾਲ ਇੱਕ ਵਾਰੀ ਨਹੀਂ, ਸਾਡੇ ਤਾਂ ਕਈ ਵਾਰੀ ਹੋਈ ਹੈ, ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ, ਕੋਈ ਇਨਸਾਨ ਚਲਿਆ ਜਾਂਦਾ ਔਰ ਇਨਸਾਨ ਮਾਰੇ ਜਾਂਦੇ ਆ, ਉਹਨੂੰ ਨਹੀਂ ਪਤਾ ਹੁੰਦਾ। ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ, ਯਾਰ ਆਹ ਜਿਹੜੇ ਬੈਠੇ ਆ ਨਾ, ਇਹ ਤਾਂ ਇਹਨਾਂ ਦਾ ਇਹੀ ਕੰਮ ਆ ਨਿੱਤ ਦਾ, ਇਹਦਾ ਧਰਨੇ ਵਾਲੇ ਨੇ, ਇਹਦਾ ਟਿੰਡ 'ਚ ਕਾਨਾ ਫਸਾਉਣ ਵਾਲੇ ਆ, ਇਹ ਝੰਡਿਆਂ ਡੰਡੇ ਪਾਉਣ ਵਾਲੇ ਆ, ਆਪਣੇ ਜਵਾਕ ਦੀ ਮਿੱਟੀ ਨਾ ਰੋਲੋ, ਐਂ ਕਹਿਣਗੇ ਆ ਕੇ। ਤੂੰ ਦੇਖ ਲੈ, ਪ੍ਰਸ਼ਾਸਨ ਇਹੀ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਵੀ ਤੁਹਾਡਾ ਐਂ ਕਰਾ ਦਿੰਨੇ ਆ, ਉਹ ਕਰਾ ਦਿੰਨੇ ਆ। ਪਰ ਭਰਾਵੋ, ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ, ਸਾਡੀਆਂ ਬੱਚੀਆਂ, ਸਾਡੇ ਨੌਜਵਾਨ, ਸਾਡਾ ਪੰਜਾਬ ਸੁਰੱਖਿਅਤ ਰਹੇ, ਤਾਂ ਆਹ ਲੜਾਈ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ। ਤੇ ਪਰਿਵਾਰ ਨੂੰ ਮੈਂ ਫਿਰ ਬੇਨਤੀ ਕਰਦਾ ਵੀ ਤੁਸੀਂ ਸਮੁੱਚੇ ਜਿੰਨੇ ਇੱਥੇ ਬੈਠੀ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋਈ ਜਥੇਬੰਦੀਆਂ ਆਈਆਂ ਨੇ, ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਿੱਢੋ, ਤਾਂ ਹੀ ਤੁਸੀਂ ਲੜਾਈ ਅੱਗੇ ਲੜੋਗੇ। ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ, ਇਹ ਬਹੁਤ ਚਾਲਾਂ ਚੱਲਣਗੇ। ਜਿਵੇਂ ਦੱਸਿਆ ਮੈਨੂੰ, ਕਹਿੰਦੇ ਰਾਤ ਇੱਥੇ ਬੈਰੀਕੇਡ ਚੱਕ ਤੇ, ਪਹਿਲਾਂ ਸੀਗੇ ਬੈਰੀਕੇਡ ਲੱਗੇ ਹੋਏ ਸੀਗੇ, ਜਦੋਂ ਸਾਰੀ ਸੰਗਤ ਹੌਲੀ ਹੌਲੀ ਹਨੇਰਾ ਪੈ ਗਿਆ, ਕੁਝ ਘਰਾਂ ਨੂੰ ਚਲੇ ਗਏ, ਕੁਝ ਰਹਿ ਗਏ, ਜਿਹੜੇ ਰਹਿ ਗਏ ਉਹ ਮਾੜਾ ਮੋਟਾ ਸੌਂ ਗਏ, ਅੱਖ ਲੱਗ ਗਈ ਤਾਂ ਬੈਰੀਕੇਡ ਚੱਕ ਤੇ। ਕੋਈ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ, ਪਤਾ ਨਹੀਂ ਕਿਵੇਂ ਉਹਨੇ ਰੋਕਿਆ, ਉਹਨਾਂ ਨੇ ਦਰੜੀ ਦੇਣੇ ਸੀਗੇ। ਇਹ ਵੀ ਕੁਝ ਹੋਣਾ ਹੈ ਇੱਥੇ, ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ, ਆਪਣੀਆਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।